Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਸਾਡੀ ਕਲਾਸ ਦਾ ਟੌਪਿਕ ਹੈ ਪੰਜਾਬ ਪੁਲਿਸ ਦੇ PYQ ਤੇ PSSSB ਦੇ ਗਰੁੱਪ B ਦੇ ਵਿੱਚ ਆਏ ਹੋਏ ਜਿਹੜੇ ਵੀ ਤੁਹਾਡੇ PYQ ਨੇ ਮੱਧਕਾਲੀ ਪੰਜਾਬੀ ਸਾਹਿਤ ਦੇ ਵਿੱਚੋਂ। ਪੰਜਾਬ ਪੁਲਿਸ ਵੀ ਪੁੱਛਦੀ ਹੈ ਮੱਧਕਾਲੀ ਪੰਜਾਬੀ ਸਾਹਿਤ ਦੇ ਵਿੱਚੋਂ ਤੇ PSSSB ਵੀ। ਤੇ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਡਿਟੇਲ ਚ ਕਰ ਰਹੇ ਹਾਂ ਬੁੱਲੇ ਸ਼ਾਹ, ਸੂਫੀ ਕਵੀ ਸਾਡੇ ਬੁੱਲੇ ਸ਼ਾਹ। ਤੇ ਉਹ ਤੋਂ ਪਹਿਲਾਂ ਆਪਾਂ ਕੋਸ਼ਿਸ਼ ਕਰਦੇ ਹਾਂ PYQ। ਹੇਠ ਲਿਖੇ ਨਾਮ ਸ਼ਬਦ ਵਿੱਚੋਂ ਕਿਸ ਦੇ ਸਧਾਰਨ ਸਥਿਤੀ ਵਿੱਚ ਇੱਕ ਵਚਨ ਅਤੇ ਬਹੁਵਚਨ ਰੂਪ ਸਮਾਨ ਰਹਿੰਦੇ ਹਨ? ਤਾਂ ਇਹ ਚਾਰ ਸ਼ਬਦ ਦਿੱਤੇ ਨੇ ਤੁਹਾਨੂੰ, ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹਦਾ ਇੱਕ ਵਚਨ ਅਤੇ ਬਹੁਵਚਨ ਦੋਵੇਂ ਰੂਪ ਸਮਾਨ ਰਹਿੰਦੇ ਨੇ, ਕਿ ਉਹਦੇ ਰੂਪ ਦੇ ਵਿੱਚ ਕਿਸੇ ਵੀ ਤਰੀਕੇ ਦਾ ਚੇਂਜ ਨਹੀਂ ਆਉਂਦਾ? ਓਕੇ, ਕਾਹਦੇ ਵਿੱਚ? ਇੱਕ ਦਾ ਹੁੰਦਾ ਲਿੰਗ ਪੁਲਿੰਗ, ਇੱਕ ਹੁੰਦਾ ਇੱਕ ਵਚਨ ਤੋਂ ਬਹੁਵਚਨ। ਓਕੇ, ਦੱਸੋ ਇਹਨਾਂ ਦੇ ਵਿੱਚੋਂ ਕਿਹਦਾ ਰੂਪ ਚੇਂਜ ਨਹੀਂ ਹੋਊਗਾ? ਵੀਡੀਓ ਰੋਕ ਕੇ ਪਹਿਲਾਂ ਆਨਸਰ ਕਰੋ। ਘੋੜਾ, ਕਿਤਾਬ, ਹੱਥ ਜਾਂ ਬਾਂਹ। ਤਾਂ ਕਿਹੜਾ ਸ਼ਬਦ ਆ ਜਿਹੜਾ ਇੱਕ ਵਚਨ ਤੇ ਬਹੁਵਚਨ ਦੇ ਵਿੱਚ ਸੇਮ ਹੀ ਰਹਿੰਦਾ? ਤਾਂ ਇਹਦਾ ਆਨਸਰ ਆਉਣਾ ਸੀ ਹੱਥ। ਜਿਵੇਂ ਕੁਝ ਕੁ ਸ਼ਬਦ ਹੋਰ ਲਿਖ ਲਓ, ਜਿਵੇਂ ਆਪਾਂ ਪਿਛਲੀ ਕਲਾਸ 'ਚ ਛੁੱਟ ਗਏ ਜਿਹੜੇ, ਸਿਰ ਆ ਗਿਆ ਤੁਹਾਡਾ, ਦੁੱਧ ਆ ਗਿਆ, ਇਹ ਇੱਕ ਵਚਨ ਦੇ ਵਿੱਚ ਬਣਾਓ ਵਾਕ ਜਾਂ ਬਹੁਵਚਨ ਇਹਦੇ ਵਿੱਚ ਲਓ ਤੁਸੀਂ ਇਸ ਨਾਮਾਂ ਨੂੰ, ਤਾਂ ਇਹ ਇੱਕ ਹੀ ਰੂਪ ਦੇ ਵਿੱਚ ਰਹਿਣਗੇ। ਹੱਥ ਆ ਗਿਆ ਤੁਹਾਡਾ, ਫੁੱਲ ਆ ਗਿਆ ਤੇ ਮੋਰ ਆ ਗਿਆ ਤੇ ਮੇਜ਼, ਡੱਡੂ, ਇਹ ਵਾਲੇ ਜਿਹੜੇ ਸ਼ਬਦ ਆ। ਜਿਵੇਂ ਮੋਰ ਨੱਚਦਾ ਹੈ, ਮੋਰ ਨੱਚਦੇ ਹਨ, ਨੱਚਦੇ, ਓਕੇ, ਜ਼ਿਆਦਾ ਆ ਗਏ ਸੀਗੇ, ਬਟ ਮੋਰ ਦਾ ਤਾਂ ਮੋਰ ਹੀ ਰਿਹਾ ਦਾ। ਤੇ ਇਸ ਤਰੀਕੇ ਨਾਲ ਇਹ ਜਿਹੜੇ ਸ਼ਬਦ ਨੇ ਇਹ ਇੱਕ ਵਚਨ ਤੇ ਬਹੁਵਚਨ ਦੇ ਵਿੱਚ ਤੁਹਾਡੇ ਸੇਮ ਹੀ ਰਹਿੰਦੇ ਨੇ। ਅਗਲਾ ਸਵਾਲ, ਲੋਕਾਂ ਨੂੰ ਪਹਾੜਾਂ ਤੇ ਜਾ ਕੇ ਕੁਦਰਤ ਨੂੰ ਮਾਣ ਕੇ ਬੜੀ ਖੁਸ਼ੀ ਹੁੰਦੀ ਹੈ। ਇਹ ਪੂਰਾ ਆਪਣੇ ਆਪ ਦੇ ਵਿੱਚ ਵਾਕ ਆ। ਓਕੇ, ਵਾਕ ਵਿੱਚ ਕਿੰਨੇ ਨਾਮ ਸ਼ਬਦ ਹਨ? ਇਹਦੇ ਵਿੱਚ ਕਿੰਨੇ ਨਾਮ ਸ਼ਬਦ ਨੇ? ਇਹ ਤੁਹਾਡਾ 2025 ਦੇ ਵਿੱਚ ਹੋਇਆ ਸੀ PSSSB group B ਦਾ। ਉਹਦੇ ਵਿੱਚ ਜਿਹੜੀ ਮੇਨ ਪੰਜਾਬੀ ਆਈ ਸੀ ਉਹ ਸੀਗੀ 5 ਨੰਬਰ ਦੀ, ਉਹਦੇ ਵਿੱਚੋਂ ਹੀ ਆਪਾਂ PYQ ਲੈਤਾ ਹੋਇਆ। ਪੰਜਾਬ ਪੁਲਿਸ ਦੇ ਵਿੱਚ ਨੀ ਸਿੰਪਲ ਹੀ ਆ ਜਾਊਗਾ। ਨਾਮ ਕਿੰਨੇ ਪ੍ਰਕਾਰ ਦੇ ਨੇ? 5। ਜਾਂ ਉਹ ਸਿੱਧਾ ਦੇ ਦੇਣਗੇ ਖੁਸ਼ੀ, ਜਿਹੜਾ ਖੁਸ਼ੀ ਜਿਹੜਾ ਇਹ ਕੀ ਆ, ਇਹ ਨਾਮ ਹੈਗਾ। ਹਾਂਜੀ, ਇਹ ਨਾਮ ਹੈਗਾ। ਇਹ ਕਿੱਦਾਂ ਦਾ ਨਾਮ ਆ, ਇਹਨੂੰ ਕਿਹੜਾ ਆਪਾਂ ਟੱਚ ਕਰ ਸਕਦੇ ਹੁੰਦੇ ਆ? ਇਹ ਹੈਗਾ ਭਾਵਵਾਚਕ ਨਾਮ। ਪੰਜਾਬ ਪੁਲਿਸ ਦਾ ਇਹ ਵਾਲਾ ਲੈਵਲ ਰਹਿੰਦਾ। ਓਕੇ, ਬਟ ਤੁਸੀਂ ਜੇ ਹਾਈ ਲੈਵਲ ਕਰ ਲਓਗੇ ਉੱਥੇ ਜਾ ਕੇ ਤੁਹਾਨੂੰ ਸੌਖਾ ਲੱਗੂਗਾ। ਤਾਂ ਇਹਦੇ ਵਿੱਚ ਕਿੰਨੇ ਨਾਮ ਨੇ ਤੁਸੀਂ ਆਨਸਰ ਕੀਤਾ ਹੋਊਗਾ। ਇਹਦੇ ਵਿੱਚ ਪਹਿਲਾ ਨਾਮ ਆਉਂਦਾ ਲੋਕਾਂ, ਪਹਾੜਾਂ, ਕੁਦਰਤ ਤੇ ਖੁਸ਼ੀ। ਤਾਂ ਟੋਟਲ ਕਿੰਨੇ ਨਾਮ ਹੋ ਗਏ ਇਹਦੇ ਵਿੱਚ? 4 ਨਾਮ ਹੋ ਗਏ। ਤੇ ਨਾਮ ਸਾਡੇ ਕਿੰਨੇ ਤਰ੍ਹਾਂ ਦਾ? 5 ਪ੍ਰਕਾਰ ਦਾ ਸ਼ਬਦ ਸ਼੍ਰੇਣੀ ਸਾਡੀ। ਤੇ ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਸਾਡੀਆਂ? 8 ਪ੍ਰਕਾਰ ਦੀਆਂ।
ਅਗਲਾ ਸਵਾਲ, ਉਹ ਬਿਟ ਬਿਟ ਤੱਕੇ ਨੀ ਮੈਂ ਖਿੜ ਖਿੜ ਹੱਸਾਂ ਨੀ, ਉਹ ਮੁੜ ਮੁੜ ਪੁੱਛੇ ਨੀ ਮੈਂ ਗੱਲ ਨਾ ਦੱਸਾਂ ਨੀ। ਇਹ ਕੰਪਲੀਟ ਆਪਣੇ ਆਪ 'ਚ। ਇਹਨਾਂ ਸਤਰਾਂ ਵਿੱਚ ਮੁਹਾਵਰੇਦਾਰ ਵਾਕੰਸ਼ ਕਿਹੜਾ ਹੈ? ਤਾਂ ਮਤਲਬ ਪਹਿਲਾਂ ਤਾਂ ਸਾਡੇ ਕੋਲੇ ਮਤਲਬ ਵਾਕ, ਵਾਕ ਤੋਂ ਛੋਟਾ ਸਾਡੇ ਕੋਲੇ ਹੁੰਦਾ ਉਪਵਾਕ, ਉਪਵਾਕ ਤੋਂ ਵੀ ਛੋਟਾ ਰੂਪ ਸਾਡੇ ਕੋਲੇ ਹੁੰਦਾ ਵਾਕੰਸ਼ ਦਾ। ਓਕੇ, ਇਹਦੇ ਵਿੱਚੋਂ ਸਾਰੇ ਦੇ ਵਿੱਚੋਂ ਅਸੀਂ ਇੱਕ ਉਪਵਾਕ ਕੱਢ ਕੇ ਉਹਦੇ ਵਿੱਚੋਂ ਵਾਕੰਸ਼ ਕੱਢਣਾ, ਤਾਂ ਉਹ ਕਿਹੜਾ ਮੁਹਾਵਰੇਦਾਰ ਵਾਕੰਸ਼ ਆ? ਬਿਟ ਬਿਟ ਤੱਕੇ, ਖਿੜ ਖਿੜ ਹੱਸਾਂ, ਮੁੜ ਮੁੜ ਪੁੱਛੇ, ਗੱਲ ਨਾ ਦੱਸਾਂ। ਓਕੇ, ਇਹ ਮਤਲਬ ਜਿਹੜੇ PSSSB ਦੇ ਅੱਗੇ ਬੱਚੇ ਟਾਰਗੇਟ ਕਰ ਰਹੇ ਨੇ, ਉਹ ਇਹ ਵਾਲਾ ਲੈਵਲ ਸਾਰਾ ਕਰਕੇ ਜਾਣਾ। ਤਾਂ ਇਹਦਾ ਆਨਸਰ ਆਉਣਾ ਸੀ ਬਿਟ ਬਿਟ ਤੱਕੇ। ਇਹਦਾ ਹੁੰਦਾ ਕਿ ਜੇ ਸਿੱਧਾ ਪੁੱਛ ਲੈਣਾ ਇਸ ਮੁਹਾਵਰੇ ਦਾ ਮੀਨਿੰਗ ਕੀ ਹੁੰਦਾ, ਕਿਸੇ ਨੂੰ ਬਹੁਤ ਰੀਝ ਨਾਲ ਦੇਖਣਾ। ਓਕੇ, ਕਿਸੇ ਨੂੰ ਬਹੁਤ ਕੀ ਮਤਲਬ ਪਿਆਰ ਨਾਲ, ਸ਼ਿੱਦਤ ਨਾਲ ਦੇਖਣਾ, ਉਹਨੂੰ ਕਹਿੰਦੇ ਨੇ ਬਿਟ ਬਿਟ ਤੱਕੇ। ਊੜਾ ਆਨਸਰ ਆਉਣਾ ਸੀ ਇਹਦਾ। ਅਗਲਾ ਸਵਾਲ, ਇਹਦੇ ਵਿੱਚ ਤੁਹਾਡੇ ਇਹ ਵਾਕ ਜਿਹੜਾ ਵੀ ਦਿੱਤਾ ਹੋਇਆ ਪੂਰਾ ਕੰਪਲੀਟ ਹੈ, ਇਹਨੂੰ ਪਹਿਲਾਂ ਪੜੋ, ਆਨਸਰ ਕਰੋ। ਇਸ ਵਾਕ ਵਿੱਚ ਅੰਕ, ਮਹੀਨੇ ਅਤੇ ਦਿਨਾਂ ਦੇ ਨਾਮਾਂ ਵਿੱਚੋਂ ਕਿਹੜਾ ਸ਼ੁੱਧ ਪੰਜਾਬੀ ਰੂਪ ਅਨੁਸਾਰ ਨਹੀਂ ਹੈ? ਤਾਂ ਇਹਦੇ ਵਿੱਚ ਜਿੰਨਾ ਵੀ ਵਾਕ ਆ, ਇਹਦੇ ਵਿੱਚ ਸਪੈਲਿੰਗ ਗਲਤ ਨੇ। ਕਿਹਦੇ ਕਿਹਦੇ ਸਪੈਲਿੰਗ ਗਲਤ ਨੇ? ਅੰਕ ਜਾਂ ਦਿਨ ਦੇ, ਅੰਕ ਜਾਂ ਮਹੀਨਿਆਂ ਦੇ, ਦਿਨ ਜਾਂ ਮਹੀਨਿਆਂ ਦੇ, ਜਾਂ ਇਕੱਲੇ ਮਹੀਨੇ ਦੇ। ਤਾਂ ਕਿਹਦੇ ਸਪੈਲਿੰਗ ਗਲਤ ਆ? ਪੋਹ ਦੇ ਸਪੈਲਿੰਗ, ਪੋਹ ਦੇ ਸਪੈਲਿੰਗ ਦਾ ਠੀਕ ਆ, ਦਾ ਇਹਦਾ ਤੁਹਾਡਾ ਕੱਟਿਆ ਗਿਆ। ਓਕੇ, ਇਹਦੇ ਵਿੱਚ ਆ ਗਿਆ ਤੁਹਾਡੇ 15, 15 ਦੇ ਸਪੈਲਿੰਗ ਗਲਤ ਕੀਤੇ ਹੋਏ ਨੇ ਤੇ ਸ਼ਨੀਵਾਰ ਦੇ ਸਪੈਲਿੰਗ ਵੀ ਇਹਦੇ ਵਿੱਚ ਗਲਤ ਕੀਤੇ ਹੋਏ ਨੇ। ਤਾਂ ਇਹਦਾ ਯੂਆ ਅੰਕ ਅਤੇ ਦਿਨ ਦੇ ਨਾਮ ਦੇ ਸਪੈਲਿੰਗ, ਮਤਲਬ ਇਹ ਕੀ ਸੀ, ਸ਼ਬਦ ਜੋੜ ਜਿਹੜਾ ਸੀਗਾ ਉਹ ਸਹੀ ਨਹੀਂ ਸੀਗਾ। ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਦਸਤਾਰ ਦਾ ਸਮਾਨਾਰਥੀ ਨਹੀਂ ਹੈ? ਤਾਂ ਇਹ ਚਾਰ ਸ਼ਬਦ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਦਸਤਾਰ, 10 ਤਾਰ, ਕਿ ਮਤਲਬ ਪੰਜ ਇੱਕ ਸਾਈਡ, ਪੰਜ ਇੱਕ ਪਾਸੇ ਆਪਣੇ ਹੁੰਦੇ, ਜਿਹੜਾ ਆਪਣੇ ਮਤਲਬ ਸਿਰ ਤੇ ਆਪਾਂ ਪੱਗ ਬੰਨ੍ਹਦੇ ਆ, ਤਾਂ ਉਹਨਾਂ ਆਪਾਂ ਕਹਿੰਦੇ ਆ 10 ਤਾਰ। ਓਕੇ, ਤਾਂ ਇਹ ਜਿਹੜਾ ਸ਼ਬਦ ਹੈ ਕਿਹੜੀ ਭਾਸ਼ਾ ਦਾ? ਜੇ ਸਿੱਧਾ ਹੀ ਪੁੱਛ ਲੈਣ, ਦਸਤਾਰ ਸ਼ਬਦ ਕਿਹੜੀ ਭਾਸ਼ਾ ਦਾ? ਫਾਰਸੀ ਭਾਸ਼ਾ ਦਾ। ਪੰਜਾਬ ਸ਼ਬਦ, ਪੰਜਾਬੀ, ਦੁਆਬ, ਹਿੰਦੁਸਤਾਨ, ਇਹ ਸਾਰੇ ਜਿਹੜੇ ਸ਼ਬਦ ਨੇ ਉਹ ਕਿਹੜੀ ਭਾਸ਼ਾ ਤੋਂ ਆਏ ਨੇ? ਫਾਰਸੀ ਭਾਸ਼ਾ ਤੋਂ ਆਏ ਹੋਏ ਨੇ। ਤਾਂ ਪੱਗ, ਹਾਂਜੀ, ਇਹ ਵੀ ਸਿਰ ਤੇ ਬੰਨੀ ਜਾਂਦੀ ਆ, ਤਾਂ ਪੱਗ ਵੀ, ਪਗੜੀ, ਚੀਰਾ ਜਾਂ ਪਰਨਾ। ਓਕੇ, ਜਿਹੜਾ ਪਰਨਾ ਇਹ ਆਪਣੇ ਮੋਢੇ ਤੇ ਰੱਖਿਆ ਜਾਂਦਾ। ਆਪਾਂ ਨਾਰਮਲੀ ਜਦੋਂ ਖੇਤ ਬੰਨੇ ਜਾਂਦੇ ਆ ਤਾਂ ਮੋਢੇ ਤੇ ਮਤਲਬ ਰੱਖ ਕੇ ਜਾਂਦੇ ਨੇ ਪਾਪੇ। ਮਤਲਬ ਜਿਹੜਾ ਚੀਰਾ ਹੁੰਦਾ ਇਹ ਸਿਰ ਤੇ ਬੰਨਿਆ ਜਾਂਦਾ, ਜਾਂ ਆਪਾਂ ਨਾਰਮਲ ਸੁਣਦੇ ਚੀਰੇ ਵਾਲਿਆ ਗੱਭਰੂ ਆ। ਪਗੜੀ ਪੱਗ ਤੋਂ ਛੋਟਾ ਰੂਪ ਆ ਜਾਂਦਾ, ਠੀਕ ਆ। ਤੇ ਪੱਗ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਨਾ। ਤੇ ਇਹਦਾ ਆਉਣਾ ਸੀ ਪਰਨਾ। ਹੇਠ ਲਿਖੇ ਕਿਸ ਸੂਫੀ ਕਵੀ ਨੇ 12 ਮਾਹ ਕਾਵਿ ਰੂਪ ਦੀ ਵਰਤੋਂ ਕੀਤੀ ਹੈ? ਤਾਂ ਇਹ ਸਾਡੇ ਮਤਲਬ ਸੂਫੀ ਕਵੀਆਂ ਦੇ ਵਿੱਚੋਂ ਕਿੰਨਾ ਨੇ ਕੀਤੀ ਆ 12 ਮਾਹ ਕਾਵਿ ਰੂਪ ਦੀ ਵਰਤੋਂ? 12 ਮਾਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਮਿਲਦੇ ਨੇ? ਦੋ, ਸਾਡੇ ਪਹਿਲੇ ਗੁਰੂ ਜੀ ਤੇ ਸਾਡੇ ਪੰਜਵੇਂ ਗੁਰੂ ਜੀ ਦਾ। ਓਕੇ, ਜਿਵੇਂ ਕੱਲ ਵਿਸਾਖ ਦੀ ਸੰਗਰਾਂਦ ਸੀਗੀ, ਤਾਂ ਉਦੋਂ ਪਾਠ ਕਿਹੜੇ 12 ਮਾਹ ਦਾ ਹੋਇਆ ਹੋਊਗਾ? 12 ਮਾਹ ਮਾਝ। ਤੇ ਕਿਹੜੇ ਗੁਰੂ ਜੀ ਦਾ? ਪੰਜਵੇਂ ਗੁਰੂ ਜੀ ਦਾ। ਗੁਰੂ ਨਾਨਕ ਦੇਵ ਜੀ ਦਾ 12 ਮਾਹ, 12 ਮਾਹ ਤਖਾਰੀ। ਸ਼ੇਖ ਫਰੀਦ, ਸ਼ਾਹ ਹੁਸੈਨ, ਬੁੱਲੇ ਸ਼ਾਹ ਜਾਂ ਬਾਰਿਸ਼ ਸ਼ਾਹ? ਬਾਰਿਸ਼ ਸ਼ਾਹ ਦਾ ਇੱਥੇ ਹੈਗਾ ਕਿੱਸਾ, ਕਿੱਸਾਕਾਰ ਆ, ਇਹਦਾ ਇੱਕ ਕਿੱਸਾ ਮਿਲਦਾ ਆਪਾਂ ਨੂੰ ਹੀਰ। ਓਕੇ, ਬੁੱਲੇ ਸ਼ਾਹ ਜਿਹੜਾ ਸਾਡਾ ਹੈਗਾ, ਸ਼ੇਖ ਫਰੀਦ, ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਹੈ। 112 ਸ਼ਬਦ 4, ਮਤਲਬ 112 ਤੇ 4 ਸ਼ਬਦ ਤੇ ਸ਼ਲੋਕ ਮਿਲਦੇ ਨੇ। ਸ਼ਾਹ ਹੁਸੈਨ ਦੀਆਂ ਸਾਨੂੰ ਕਾਫੀਆਂ ਮਿਲਦੀਆਂ ਨੇ। ਪੰਜਾਬੀ ਸਾਹਿਤ ਦੇ ਵਿੱਚ ਸਭ ਤੋਂ ਪਹਿਲਾ ਸੂਫੀ ਕਵੀ ਜਿਹਨੇ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਆ, ਉਹ ਹੈਗਾ ਸਾਡਾ ਸ਼ਾਹ ਹੁਸੈਨ। 12 ਮਾਹ ਮਿਲਦਾ ਸਾਨੂੰ ਬੁੱਲੇ ਸ਼ਾਹ ਦਾ। ਓਕੇ, ਬੁੱਲੇ ਸ਼ਾਹ ਦਾ 12 ਮਾਹ ਮਿਲਦਾ ਤੇ ਸਾਡੇ ਗੁਰੂ ਸਾਹਿਬਾਨਾਂ ਦੇ ਵੀ ਦੋ 12 ਮਾਹ ਮਿਲਦੇ ਨੇ। ਹੁਣ ਇਹਦੇ ਵਿੱਚ ਚੇਂਜ ਕੀ ਹੈ? ਜਿਹੜਾ ਸਾਡਾ 12 ਮਾਹ ਸਾਡਾ ਕੀ ਮਤਲਬ ਗੁਰੂ ਸਾਹਿਬਾਨਾਂ ਦਾ, ਉਹ ਸਟਾਰਟ ਹੁੰਦਾ ਚੇਤ ਮਹੀਨੇ ਤੋਂ, ਓਕੇ, ਤੇ ਫੱਗਣ ਤੇ ਖਤਮ ਹੁੰਦਾ। ਬਟ ਜਿਹੜਾ ਬੁੱਲੇ ਨੇ 12 ਮਾਹ ਲਿਖਿਆ, ਇਹ ਲਿਖਿਆ ਉਹਨਾਂ ਨੇ ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ, ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ। ਆਪਾਂ ਦੇਖਿਆ ਸੀ ਸਾਡੇ ਮਤਲਬ ਇੱਕ ਕਾਵਿ ਰੂਪ ਮਿਲਦਾ ਸਤਵਾਰਾ। ਕਿਹੜੇ ਕਿਹੜੇ ਗੁਰੂ ਜੀ ਨੇ ਸਤਵਾਰਾ ਕਾਵਿ ਰੂਪ ਦੀ ਵਰਤੋਂ ਕੀਤੀ ਹੈ? ਕਮੈਂਟ ਕਰਕੇ ਦੱਸੋ, ਆਪਾਂ ਡਿਟੇਲ ਚ ਕੀਤਾ ਹੋਇਆ। ਬਟ ਜਦੋਂ ਆਪਾਂ ਸੂਫੀਆਂ ਦੇ ਦੇਖਦੇ ਹਾਂ, ਇਹ ਕਾਵਿ ਰੂਪ ਇਹਨਾਂ ਦਾ ਹੁੰਦਾ ਅਠਵਾਰਾ, ਕਿਉਂਕਿ ਜਿਹੜਾ ਜੁੰਮੇ ਦਾ ਦਿਨ ਆ ਉਹਨੂੰ ਦੋ ਵਾਰੀ ਲੈਂਦੇ ਨੇ, ਤਾਂ ਉੱਥੋਂ ਹੀ ਸਟਾਰਟ ਕਰਕੇ ਜੁੰਮੇ ਤੇ ਮਤਲਬ ਖਤਮ ਕਰ ਦਿੰਦੇ ਨੇ, ਕਿਉਂਕਿ ਇਸਲਾਮ ਭਾਈਚਾਰੇ ਨਾਲ ਸੰਬੰਧ ਆ, ਤਾਂ ਇਹਨਾਂ ਦਾ ਸਾਨੂੰ ਮਿਲਦਾ ਅਠਵਾਰਾ। ਸੂਫੀਆਂ ਦੇ ਮਿਲਦੇ ਨੇ ਅਠਵਾਰੇ ਤੇ ਸਾਡੇ ਗੁਰੂ ਸਾਹਿਬਾਨਾਂ ਦੇ ਮਿਲਦੇ ਨੇ ਸਾਨੂੰ ਸਤਵਾਰੇ। ਹੁਣ ਜਿਹੜਾ ਸਾਡਾ ਬੁੱਲੇ ਸ਼ਾਹ ਦਾ ਟਾਈਮ ਪੀਰੀਅਡ ਕੀ ਆ? ਇਹ ਹੈਗਾ 1680 ਤੋਂ ਲੈ ਕੇ 1758 ਤੱਕ। ਉਹ ਤੋਂ ਬਾਅਦ ਜਿਹੜਾ ਬੁੱਲੇ ਸ਼ਾਹ ਹੈ ਕਿੱਥੋਂ? ਇਹ ਹੈਗਾ ਲਾਹੌਰ, ਲਾਹੌਰ ਦੇ ਵਿੱਚ ਇਹਦਾ ਜਨਮ ਹੋਇਆ ਸੀਗਾ। ਤਾਂ ਕਿਹੜੇ ਕਿਹੜੇ ਕਾਵਿ ਰੂਪ ਵਰਤੇ ਨੇ? ਪਹਿਲਾਂ ਜਿਵੇਂ ਸ਼ੇਖ ਫਰੀਦ ਦੀਆਂ ਕੱਲੀਆਂ ਸਾਨੂੰ ਸ਼ਬਦ ਸ਼ਲੋਕ ਮਿਲਦੇ ਨੇ, ਸ਼ਾਹ ਹੁਸੈਨ ਦੀਆਂ ਕਾਫੀਆਂ, ਬੁੱਲੇ ਸ਼ਾਹ ਦੀਆਂ ਵੀ ਸਾਨੂੰ ਕਾਫੀਆਂ ਮਿਲਦੀਆਂ ਨੇ। ਬੁੱਲੇ ਸ਼ਾਹ ਦੀਆਂ ਸਾਨੂੰ 156 ਕਾਫੀਆਂ ਮਿਲਦੀਆਂ ਨੇ। ਇੱਕ ਕਾਵਿ ਰੂਪ ਹੁੰਦਾ ਗੰਢਾਂ। ਕਿਹੜੇ ਪਹਿਲਾ ਸੂਫੀ ਕਵੀ ਜਿਹਨੇ ਗੰਢਾਂ ਕਾਵਿ ਰੂਪ ਦੀ ਵਰਤੋਂ ਕੀਤੀ ਆ? ਤਾਂ ਬੁੱਲੇ ਸ਼ਾਹ ਦੀਆਂ ਸਾਨੂੰ 40 ਗੰਢਾਂ ਮਿਲਦੀਆਂ ਨੇ। ਇਹ ਕਾਵਿ ਰੂਪ ਆ। ਵਿਆਹ, ਜਿਵੇਂ ਹੁਣ ਆਪਾਂ ਕਹਿੰਦੇ ਕਿ ਵਿਆਹ ਦੇ ਵਿੱਚ ਇੰਨੇ ਦਿਨ ਰਹਿ ਗਏ, ਓਕੇ, ਤਾਂ ਪਹਿਲਾਂ ਵੀ ਇਦਾਂ ਹੁੰਦਾ ਸੀ, ਜਦੋਂ ਕਿ ਮਤਲਬ ਵਿਆਹ ਹੁੰਦਾ ਸੀ ਕੁੜੀ ਤੇ ਮੁੰਡੇ ਦਾ, ਉਦੋਂ ਗੰਢ ਭੇਜੀ ਜਾਂਦੀ ਸੀ। ਗੰਢ ਦਾ ਹੁੰਦਾ ਸੀਗਾ ਉਦੋਂ ਗਿਣਤੀ, ਜਿਵੇਂ ਆਪਾਂ ਵੇਖਦੇ ਹਾਂ ਨਾ ਕਿ ਜਿਹੜੀ ਸਾਡੀ ਲਿਪੀ ਆ, ਸਭ ਤੋਂ ਪਹਿਲਾਂ ਕਿਹੜੀ ਲਿਪੀ ਆਈ ਆ? ਪਹਿਲਾਂ ਸਾਡੇ ਆਈ ਆ ਚਿੱਤਰ ਲਿਪੀ ਆਈ ਹੋਈ ਆ। ਤਾਂ ਉਹਦੇ ਵਿੱਚ ਗੰਢ ਲਿਪੀ, ਚਿੱਤਰ ਲਿਪੀ, ਸਾਰੀਆਂ ਪਹਿਲਾਂ ਸਾਡੇ ਕੋਲ ਲਿਪੀਆਂ ਆਈਆਂ ਹੋਈਆਂ ਕਿ ਜਦੋਂ ਕਿਸੇ ਨੇ ਕੋਈ ਵੀ ਕਿਸੇ ਨੂੰ ਦੱਸਣਾ ਹੁੰਦਾ ਸੀ ਕਿ ਇੰਨੇ ਦਿਨਾਂ ਬਾਅਦ ਇਹ ਕੰਮ ਹੋਊਗਾ, ਤਾਂ ਉਨੀਆਂ ਗੰਢਾਂ ਮਾਰ ਕੇ ਭੇਜ ਦਿੰਦੇ ਹੁੰਦੇ ਸੀਗੇ, ਠੀਕ ਆ, ਕਿ ਅਸੀਂ ਬਈ ਬਰਾਤ ਲੈ ਕੇ ਆਵਾਂਗੇ, ਇੰਨੇ ਦਿਨਾਂ ਬਾਅਦ ਅਸੀਂ ਬਰਾਤ ਲੈ ਕੇ ਆਵਾਂਗੇ। ਤਾਂ ਉਹ ਇੱਕ ਇੱਕ ਗੰਢ ਖੋਲਦੇ ਜਾਂਦੇ ਹੁੰਦੇ ਸੀ ਤੇ ਪਤਾ ਲੱਗ ਜਾਂਦਾ ਸੀ ਕਿ ਹੁਣ ਕੱਲ ਨੂੰ ਜਾਂ ਪਰਸੋਂ ਗੰਢ ਆ ਜਾਊਗੀ। ਬਹੁਤ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਜਿਵੇਂ ਗੰਢ ਖੁੱਲਦੀ, ਕੁੜੀ ਦੀ ਮਤਲਬ ਜਾਣ ਦਾ ਦਿਨ ਨੇੜੇ ਆਉਂਦਾ, ਤਾਂ ਉਸ ਉਸ ਤਰੀਕੇ ਨਾਲ ਜਿਹੜਾ ਸਾਡੇ ਮਤਲਬ ਲੋਕ ਗੀਤ ਹੁੰਦੇ ਸੀਗੇ ਹਨਾ, ਜੋ ਵੀ ਘਰੇ ਗਾਏ ਜਾਂਦੇ ਸੀਗੇ, ਸੁਹਾਗ ਵਗੈਰਾ, ਉਹਨਾਂ ਦੇ ਰੂਪ ਵੀ ਚੇਂਜ ਹੋ ਜਾਂਦੇ ਸੀਗੇ। ਤਾਂ ਗੰਢਾਂ ਕਾਵਿ ਰੂਪ ਕਿਹਦੇ ਨਾਲ ਸੰਬੰਧ ਆ? ਵਿਆਹ ਨਾਲ। ਗੰਢਾਂ ਕਾਵਿ ਰੂਪ ਦੀ ਵਰਤੋਂ ਕਿਹਨੇ ਕਰੀ ਆ? ਤਾਂ ਬੁੱਲੇ ਸ਼ਾਹ ਨੇ ਇਹਦੀ ਵਰਤੋਂ ਕਰੀ ਆ। ਅਠਵਾਰਾ ਮਿਲਦਾ ਸਾਨੂੰ ਇੱਕ ਬੁੱਲੇ ਸ਼ਾਹ ਦਾ। ਬੁੱਲੇ ਸ਼ਾਹ ਦਾ 12 ਮਾਹ ਮਿਲਦਾ, ਜਿਹੜਾ ਅੱਸੂ ਮਹੀਨੇ ਤੋਂ ਸਟਾਰਟ ਹੁੰਦਾ। ਤੇ ਬਾਕੀ ਬੁੱਲੇ ਸ਼ਾਹ ਦੀਆਂ ਸੀ ਹਰਫੀਆਂ ਮਿਲਦੀਆਂ ਸਾਨੂੰ, ਉਹ ਮਿਲਦੀਆਂ ਟੋਟਲ 3।
ਕਈ ਵਾਰੀ ਬੁੱਲੇ ਸ਼ਾਹ ਦੀ ਪੁੱਛ ਲੈਂਦੇ ਨੇ, ਮਤਲਬ ਤੁਕਾਂ ਪੁੱਛ ਲੈਂਦੇ ਨੇ, ਹਾਜੀ ਲੋਕ ਮੱਕੇ ਨੂੰ ਜਾਂਦੇ, ਅਸੀਂ ਜਾਣਾ ਤਖਤ ਹਜ਼ਾਰੇ। ਇਹ ਬੁੱਲੇ ਸ਼ਾਹ ਦੀ ਮਤਲਬ ਹੈ ਰਚਨਾ। ਬਸ ਕਰ ਜੀ ਹੁਣ ਬਸ ਕਰ ਜੀ, ਕੋਈ ਗੱਲ ਅਸਾਂ ਨਾਲ ਹੱਸ ਕਰ ਜੀ। ਬੁੱਲੇ ਸ਼ਾਹ ਦਾ ਕੀ ਮਤਲਬ ਜਿਹੜਾ ਗੁਰੂ ਹੁੰਦਾ ਨਾ, ਉਹ ਹੁੰਦਾ ਕਾਦਰ। ਬੁੱਲੇ ਸ਼ਾਹ ਕਿਹੜੇ ਸਿਲਸਿਲੇ ਨਾਲ ਸੰਬੰਧ ਆ? ਬੁੱਲੇ ਸ਼ਾਹ ਹੈਗਾ ਕਾਦਰੀ ਸਿਲਸਿਲੇ ਨਾਲ ਸੰਬੰਧ, ਕਾਦਰੀ ਸਿਲਸਿਲੇ ਨਾਲ ਸੰਬੰਧ ਆ। ਜਦੋਂ ਬੁੱਲੇ ਸ਼ਾਹ ਦਾ ਗੁਰੂ ਉਹਦੇ ਨਾਲ ਰੁੱਸ ਜਾਂਦਾ ਤਾਂ ਉਦੋਂ ਫਿਰ ਇਹ ਮਤਲਬ ਇਹ ਗੱਲ ਕਹਿੰਦਾ, ਬਸ ਕਰ ਜੀ ਹੁਣ ਬਸ ਕਰ ਜੀ, ਹੁਣ ਕੋਈ ਗੱਲ ਅਸਾਂ ਨਾਲ ਹੱਸ ਕਰ ਜੀ। ਇੱਕ ਬੁੱਲੇ ਸ਼ਾਹ ਦੀ ਹੈਗੀ ਆ ਹੋਰ, ਇਹ ਨਾਲ ਨਾਲ ਤੁਸੀਂ ਨੋਟ ਕਰ ਲਿਓ, ਬਾਕੀ ਜਦੋਂ ਸੂਫੀ ਆਪਾਂ ਡਿਟੇਲ 'ਚ ਕਰੇ ਉਦੋਂ ਨੋਟਸ ਮਿਲ ਜਾਣਗੇ ਤੁਹਾਨੂੰ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਤੀਦੋ ਰਾਂਝਾ ਹੀਰ ਨਾ ਆਖੋ ਕੋਈ। ਓਕੇ, ਤੇ ਇੱਕ ਜਦੋਂ ਹੁਣ ਤੁਸੀਂ ਬੁੱਲੇ ਸ਼ਾਹ ਦਾ ਟਾਈਮ ਦੇਖਿਆ, ਬੁੱਲੇ ਸ਼ਾਹ ਕਿਹਨਾਂ ਦੇ ਸਮਕਾਲੀ ਆ? ਬੁੱਲੇ ਸ਼ਾਹ ਹੈਗੇ ਨੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਮਤਲਬ ਸਮਕਾਲੀ ਆ, ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ। ਇੱਥੇ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ। ਤਾਂ ਬੁੱਲੇ ਸ਼ਾਹ ਉਸ ਟਾਈਮ ਸਾਰਾ ਕੁਝ ਦੇਖ ਰਿਹਾ, ਜਦੋਂ ਸਾਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਜਦੋਂ ਜੰਗਾਂ ਹੁੰਦੀਆਂ ਨੇ ਤੇ ਜਦੋਂ ਮਤਲਬ ਸਾਡੇ ਖਾਲਸਾ ਪੰਥ ਦੀ ਨੀਂਹ ਰੱਖੀ ਜਾਂਦੀ ਆ, ਤਾਂ ਉਦੋਂ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਸੌਰੀ ਜੋਤੀ ਜੋਤ ਸਮਾਉਂਦੇ ਨੇ, ਸ਼ਹੀਦੀ ਨਹੀਂ ਜੋਤੀ ਜੋਤ ਸਮਾਉਂਦੇ ਨੇ, ਉਦੋਂ ਫਿਰ ਬੁੱਲੇ ਸ਼ਾਹ ਇੱਕ ਲਿਖਦਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਬਾਤ ਕਰੂੰ ਮੈਂ ਅਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਤਾਂ ਉਹ ਕਹਿੰਦੇ ਕਿ ਮਤਲਬ ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤਾਂ ਕੀ ਹਾਲ ਹੋਣਾ ਸੀਗਾ ਸਾਰਿਆਂ ਦਾ। ਤਾਂ ਉਸ ਟਾਈਮ ਇਹ ਸਾਨੂੰ ਕਈ ਵਾਰੀ ਸਿੰਪਲ ਹੀ ਲਾਈਨ ਪਾ ਕੇ ਪੁੱਛ ਲੈਂਦੇ ਨੇ ਕਿ ਇਹ ਕਿੰਨਾ ਦੀ ਆ। ਓਕੇ, ਯਾਦ ਰੱਖਣਾ ਬੁੱਲੇ ਸ਼ਾਹ ਵਾਸਤੇ ਇੰਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੁੱਟ ਉਦਾਸ ਦਾ ਵਿਰੋਧੀ ਹੈ? ਤਾਂ ਇਹਨਾਂ ਦੇ ਵਿੱਚੋਂ ਉਦਾਸ ਜਿਹੜਾ ਸ਼ਬਦ ਆ ਉਹਦਾ ਵਿਰੋਧੀ ਕਿਹੜਾ? ਖੇੜਾ, ਖੁਸ਼, ਆਨੰਦ, ਸਰੂਰ। ਵਿਰੋਧੀ ਪੁੱਛਿਆ ਇਹਨਾਂ ਨੇ, ਉਦਾਸ ਜਾਂ ਖੁਸ਼, ਜਾਂ ਤਾਂ ਖੁਸ਼ ਹੋ ਸਕਦਾ ਕੋਈ ਜਾਂ ਉਦਾਸ ਹੋ ਸਕਦਾ। ਸਰੂਰ ਹੁੰਦਾ ਕਿਸੇ ਸਰੂਰ ਨਸ਼ੇ 'ਚ ਹੋਣਾ, ਆਨੰਦ ਉਹ ਜਿਹੜੀ ਫੀਲਿੰਗ ਹੁੰਦੀ ਆ ਕਿ ਮਤਲਬ ਕਿਸੇ ਵੀ ਚੀਜ਼ ਦਾ ਕਿ ਮਤਲਬ ਕੋਈ ਕਾਮਯਾਬੀ ਤੋਂ ਬਾਅਦ, ਕਿਸੇ ਵੀ ਚੀਜ਼ ਤੋਂ ਬਾਅਦ ਆਨੰਦ ਆ ਜਾਣਾ, ਹੋ ਸਕਦਾ ਕਿਸੇ ਨੂੰ ਦੁਖੀ ਦੇਖ ਕੇ ਆਨੰਦ ਆ ਜਾਣਾ। ਖੁਸ਼ੀ ਖੇੜਾ ਇਹ ਹੁੰਦਾ ਕਿ ਮਤਲਬ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਕਿ ਆਪਣਾ ਘਰ ਆ, ਜਗ੍ਹਾ, ਉੱਥੇ ਮਤਲਬ ਉਹਨੂੰ ਕਹਿੰਦੇ ਖੇੜਾ, ਖੁਸ਼ੀ ਖੇੜਾ। ਕੋਗਲ ਕੰਨਾ ਮੁਹਾਵਰੇ ਦਾ ਕੀ ਭਾਵ ਹੈ? ਤਾਂ ਇਹਦੇ ਵਿੱਚੋਂ ਇੱਕ ਦੇ ਵਿੱਚ ਪੁੱਛਿਆ ਸੀਗਾ ਕੋਗਲ, ਫਿਰ ਖਾਲੀ ਥਾਂ ਪਾ ਕੇ ਆਪਾਂ ਦੇਖਿਆ ਸੀ ਉਹ ਸੀਗਾ ਤੁਹਾਡਾ ਪੰਜਾਬ ਪੁਲਿਸ ਦਾ। ਇਹਦੇ ਵਿੱਚ ਅਗਲੇ 'ਚ ਸਿੱਧਾ ਉਹਦਾ ਮੀਨਿੰਗ ਹੀ ਪੁੱਛ ਲਿਆ ਕਿ ਇਹ ਮੁਹਾਵਰੇ ਦਾ ਮੀਨਿੰਗ ਕੀ ਆ। ਮੂਰਖ ਹੋਣਾ, ਚਲਾਕ ਹੋਣਾ, ਚੁਸਤ ਹੋਣਾ, ਮਚਲਿਆ ਹੋਣਾ। ਤਾਂ ਮਚਲਿਆ ਹੋਣਾ ਇਹਦਾ ਹੈਗਾ ਕਿ ਮਤਲਬ ਕੋਈ ਪਰਵਾਹ ਜੀ ਨਹੀਂ ਕਰਨਾ। ਇੱਕ ਮਤਲਬ ਇੱਕ ਹੁੰਦਾ ਨਾ ਇੱਕ ਕੰਨ ਪਾ ਕੇ ਦੂਜੇ ਕੰਨ ਕੱਢ ਦੇਣੀ, ਇਹਨੇ ਕੰਨ 'ਚ ਹੀ ਨਹੀਂ ਪਾਈ, ਕਿ ਮਤਲਬ ਬੇਸੰਸ ਜਿਹਾ ਹੋਣਾ। ਘਰ ਵਿੱਚ ਗੰਗਾ ਹੋਣਾ ਮੁਹਾਵਰੇ ਤੋਂ ਕੀ ਭਾਵ ਹੈ? ਤਾਂ ਘਰ ਵਿੱਚ ਗੰਗਾ ਹੋਣਾ, ਘਰ ਵਿੱਚ ਦਰਿਆ ਹੋਣਾ, ਘਰ ਵਿੱਚ ਪਾਣੀ ਹੋਣਾ, ਘਰ ਦਾ ਪਵਿੱਤਰ ਹੋਣਾ ਜਾਂ ਘਰ ਵਿੱਚ ਖੁਸ਼ਹਾਲੀ ਹੋਣਾ। ਇਹਨਾਂ ਦੋ ਦੇ ਵਿੱਚ ਕਨਫਿਊਜ਼ ਹੋਣਗੇ ਬੱਚੇ, ਤਾਂ ਇਹਦੇ ਵਿੱਚ ਹੋਣਾ ਸੀ ਘਰ ਵਿੱਚ ਖੁਸ਼ਹਾਲੀ ਹੋਣਾ।
ਹੇਠ ਲਿਖਿਆਂ ਵਿੱਚੋਂ ਜੜੀ ਖਾਲੀ ਥਾਂ ਦੇਣਾ ਮੁਹਾਵਰੇ ਨੂੰ ਪੂਰਾ ਕਰੋ। ਤਾਂ ਇਹਦੇ ਵਿੱਚ ਕੀ ਆਊਗਾ? ਜੜੀ ਪਾਣੀ ਦੇਣਾ, ਜੜੀ ਤੇਲ ਦੇਣਾ, ਜੜੀ ਮਿੱਟੀ ਦੇਣਾ ਜਾਂ ਦਵਾਈ ਦੇਣਾ। ਤਾਂ ਇਹਦੇ ਵਿੱਚ ਆਊਗਾ ਜੜੀ ਤੇਲ ਦੇਣਾ। ਸਿਰਫ ਕਿ ਮਤਲਬ ਦਿਖਾਵੇ ਲਈ ਕਰਨਾ ਕਿ ਅਸੀਂ ਤੁਹਾਡਾ ਕੁਝ ਚੰਗਾ ਕਰ ਰਹੇ ਹਾਂ, ਬਟ ਜੜਾਂ ਦੇ ਵਿੱਚ ਜਦੋਂ ਤੇਲ ਦੇਵਾਂਗੇ, ਆਕਸੀਜਨ ਤਾਂ ਜਾਊ ਨਹੀਂ, ਤਾਂ ਉਹ ਕੀ ਹੁੰਦਾ ਹੁੰਦਾ ਕਿ ਉਹ ਜਿਹੜਾ ਵੀ ਬੂਟਾ ਹੁੰਦਾ ਉਹ ਖਰਾਬ ਹੋ ਜਾਂਦਾ। ਜੜੀ ਤੇਲ ਦੇਣਾ ਮਤਲਬ ਕਿਸੇ ਨੂੰ ਬਰਬਾਦ ਕਰ ਦੇਣਾ। ਕਾਲਿਆਂ ਚੰਮਾਂ ਨੂੰ ਰੂਨੀਆਂ, ਇੱਥੇ ਕਲਗੀਆਂ ਵਾਲੇ ਲੱਦ ਗਏ, ਅਖਾਣ ਦਾ ਅਰਥ ਦੱਸੋ। ਤਾਂ ਇਹਦੇ ਵਿੱਚੋਂ ਇਹ ਜਿਹੜੇ ਹੈਗੇ ਨੇ, ਇਹਨਾਂ ਦਾ ਮੀਨਿੰਗ ਕੀ ਹੋਊਗਾ? ਇਹ ਸੀਗਾ ਤੁਹਾਡਾ ਗਰੁੱਪ ਬੀ ਦੇ ਵਿੱਚ, PSSSB ਦੇ ਵਿੱਚ। ਤਾਂ ਇਹਦਾ ਇੱਕ ਵਾਰੀ ਵੀਡੀਓ ਰੋਕ ਕੇ ਆਨਸਰ ਕਰੋ। ਜਦੋਂ ਕਿਸੇ ਨੂੰ ਆਪਣਾ ਥੋੜਾ ਨੁਕਸਾਨ ਦੂਜੇ ਦੇ ਬਹੁਤੇ ਨੁਕਸਾਨ ਤੋਂ ਵਧੇਰੇ ਜਾਪੇ, ਜਦੋਂ ਕਿਸੇ ਨੂੰ ਆਪਣਾ ਬਹੁਤਾ ਨੁਕਸਾਨ ਦਾ ਦੁੱਖ ਦੂਜੇ ਦੇ ਥੋੜੇ ਨੁਕਸਾਨ ਦੇ ਮੁਕਾਬਲੇ ਵਧੇਰੇ ਹੋਵੇ, ਕਿਉਂਕਿ ਉਹਦਾ ਕਹਿੰਦਾ ਕਿ ਕਲਗੀਆਂ ਵਾਲੇ, ਤਾਂ ਇਹਦਾ ਕੀ ਹੋ ਗਏ? ਵੱਡੇ ਹੋ ਗਏ ਦਾ। ਜਦੋਂ ਕਿਸੇ ਨੂੰ ਆਪਣੀ ਚੀਜ਼ ਦੇ ਗਵਾਚਣ ਦਾ ਦੁੱਖ ਦੂਸਰੇ ਦੀ ਮਾੜੀ ਚੀਜ਼ ਦੇ ਮੁਕਾਬਲੇ ਜ਼ਿਆਦਾ ਹੋਵੇ, ਨਹੀਂ, ਇੱਥੇ ਮਤਲਬ ਇੱਕ ਉੱਚੀ ਚੀਜ਼ ਦਾ ਜ਼ਿਕਰ ਹੋ ਰਿਹਾ, ਤਾਂ ਇਹਦਾ ਆਨਸਰ ਹੋਣਾ ਸੀ ਈਡੀ। ਜਦੋਂ ਕਿਸੇ ਨੂੰ ਆਪਣਾ ਥੋੜਾ ਨੁਕਸਾਨ ਕਿਸੇ ਦੇ ਬਹੁਤੇ ਨੁਕਸਾਨ ਤੋਂ ਵਧੇਰੇ ਜਾਪੇ। ਅਗਲਾ ਸਵਾਲ, ਮੈਂ ਆਪ ਅੱਜ ਉਹਨਾਂ ਸਾਰਿਆਂ ਮੁੰਡਿਆਂ ਨੂੰ ਚੋਰੀ ਕਰਦੇ ਵੇਖਿਆ, ਵਾਕ ਵਿੱਚ ਕੁੱਲ ਕਿੰਨੇ ਪੜਨਾਮ ਹਨ? ਓਕੇ, ਪੰਜਾਬ ਪੁਲਿਸ ਵਾਲਿਆਂ ਦਾ ਨਾਰਮਲੀ ਹੁੰਦਾ, ਨਾਮ ਕਿੰਨੇ ਤਰ੍ਹਾਂ ਦਾ? 5। ਪੜਨਾਮ ਕਿੰਨੇ ਤਰ੍ਹਾਂ ਦਾ? 6। ਨਾਮ ਦੀ ਜਗ੍ਹਾ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕਹਿੰਦੇ ਹਾਂ ਪੜਨਾਮ। ਬਟ PSSSB ਕੀ ਕਹੂਗਾ? ਇਹਨਾਂ ਦੇ ਵਿੱਚੋਂ ਸਾਨੂੰ ਪੜਨਾਮ ਦੱਸੋ ਕਿੰਨੇ ਨੇ। ਤਾਂ ਇਹਦੇ ਵਿੱਚ ਕਿਹੜੇ ਪੜਨਾਮ ਵਰਤਦੇ ਨੇ, ਇਹ ਵੀ ਦੱਸੋ। ਜਿਹੜੇ ਸਟਾਰਟਿੰਗ ਵਾਲੇ ਦੋ ਆਉਣਗੇ, 5 ਨੇ, 4 ਨੇ, 3 ਨੇ ਜਾਂ 2 ਨੇ। ਮੈਂ ਨਾਮ ਦੀ ਜਗ੍ਹਾ ਤੇ ਆਉਣ ਵਾਲਾ ਸ਼ਬਦ ਪੜਨਾਮ, ਅੱਜ, ਆਪ ਨਿੱਜਵਾਚਕ ਪੜਨਾਮ, ਉਹਨਾਂ ਨਿਸ਼ਚੈਵਾਚਕ, ਸਾਰੇ ਮੁੰਡਿਆਂ ਨੂੰ ਚੋਰੀ ਕਰਦੇ ਵੇਖਿਆ। ਤਾਂ ਇਹਦੇ ਵਿੱਚ ਟੋਟਲ ਕਿੰਨੇ ਪੜਨਾਮ ਹੋ ਗਏ? ਇਹਦੇ ਵਿੱਚ ਹੋ ਗਏ 3 ਪੜਨਾਮ। ਹੇਠ ਲਿਖੇ ਸ਼ਬਦਾਂ ਵਿੱਚੋਂ ਕਿਸ ਜੁੱਟ ਦੇ ਸਾਰੇ ਸ਼ਬਦਾਂ ਨਾਲ ਲੱਗੇ ਅਗੇਤਰ ਨਾਲ ਮੂਲ ਸ਼ਬਦ ਦੀ ਸ਼੍ਰੇਣੀ ਵਿੱਚ ਬਦਲਾਅ ਆਇਆ ਹੈ? ਤਾਂ ਇਹਦੇ ਵਿੱਚ ਮੂਲ ਸ਼ਬਦ ਦੇ ਸਾਹਮਣੇ ਅਗੇਤਰ ਲੱਗੇ ਹੋਏ ਨੇ ਸਾਰੇ ਕਿਤੇ, ਤਾਂ ਉਹ ਕਿਹੜਾ ਮਤਲਬ ਹੈ ਜਿਨ੍ਹਾਂ ਦੇ ਵਿੱਚ ਅਗੇਤਰ ਲੱਗਣ ਨਾਲ ਜਿਹੜੀ ਸ਼੍ਰੇਣੀ ਆ, ਸ਼ਬਦ ਦੀ ਸ਼੍ਰੇਣੀ ਆ, ਪੋਜ਼ਿਟਿਵ ਆ ਜਾਂ ਨੈਗੇਟਿਵ ਆ, ਉਹਦੇ ਵਿੱਚ ਚੇਂਜ ਆ ਗਿਆ? ਤਾਂ ਕਿਹਦੇ ਵਿੱਚ ਆਇਆ? ਵੀਡੀਓ ਰੋਕ ਕੇ ਆਨਸਰ ਕਰੋ। ਇਹ ਸਾਰੇ ਕੀ ਨੇ? ਅੱਗੇ ਅਗੇਤਰ ਲੱਗੇ ਹੋਏ ਨੇ। ਸਫਲ ਤੋਂ ਅਸਫਲ, ਵਾਕ ਤੋਂ ਉਪਵਾਕ, ਜਸ ਤੋਂ ਅਪਜਸ। ਇਹਨਾਂ ਦੋਵਾਂ ਦੇ ਵਿੱਚ ਤਾਂ ਚੇਂਜ ਆ ਗਿਆ ਸੀ, ਬਟ ਇਹਦੇ ਵਿੱਚ ਚੇਂਜ ਨਹੀਂ ਆਇਆ, ਕਿਉਂਕਿ ਜਿਹੜਾ ਕੋਈ ਵਾਕ ਆ ਉਹ ਹੋਰ ਕਿਤੇ ਜਾ ਕੇ ਉਪਵਾਕ ਵੀ ਹੋ ਸਕਦਾ। ਓਕੇ, ਦਰਦ ਤੋਂ ਹਮਦਰਦ, ਗੁਣ ਤੋਂ ਸਹਿਗੁਣ, ਠੀਕ ਆ, ਗੁਣ ਤੋਂ ਸਹਿਗੁਣ ਮਤਲਬ ਉਹਦਾ ਜਿਹੜਾ ਰੂਪ ਸ਼੍ਰੇਣੀ ਸੀ ਉਹ ਚੇਂਜ ਨਹੀਂ ਹੋਈ, ਉਹ ਪੋਜ਼ਿਟਿਵ ਸੀ ਤਾਂ ਹੁਣ ਵੀ ਪੋਜ਼ਿਟਿਵ ਆ। ਓਕੇ, ਤਾਂ ਇਹਦੇ ਵਿੱਚ ਆ ਜਾਊਗਾ ਸੂਰਤ ਤੋਂ ਬਦਸੂਰਤ, ਤਾਂ ਇਹ ਨੈਗੇਟਿਵ ਬਣ ਗਿਆ ਨਾ, ਪੋਜ਼ਿਟਿਵ ਤੋਂ ਨੈਗੇਟਿਵ ਬਣ ਗਈ। ਜਿਵੇਂ ਗਿਆਨ ਤੋਂ ਵਿਗਿਆਨ, ਤਾਂ ਚੀਜ਼ ਸੇਮ ਹੀ ਰਹਿ ਗਈ। ਜੇ ਪੁੱਛ ਲੈਣ ਵਿਗਿਆਨ ਦੇ ਵਿੱਚ ਮੂਲ ਸ਼ਬਦ ਕੀ ਆ, ਮੂਲ ਸ਼ਬਦ ਹੈਗਾ ਇੱਥੇ ਗਿਆਨ, ਗਿਆਨ ਤੋਂ ਵਿਗਿਆਨ, ਤਾਂ ਬਹੁਤ ਜ਼ਿਆਦਾ ਗਿਆਨ, ਬਹੁਤ ਡੀਪਲੀ ਗਿਆਨ ਨੂੰ ਆਪਾਂ ਕਹਿ ਦਿੰਦੇ ਹਾਂ ਜ਼ਿਆਦਾ, ਇਹਦਾ ਮਤਲਬ ਹੁੰਦਾ ਤਾਂ ਗਿਆਨ ਤੋਂ ਵਿਗਿਆਨ। ਤਾਂ ਇਹਦੇ ਵਿੱਚ ਸੂਰਤ ਤੋਂ ਬਦਸੂਰਤ ਇਹ ਆ ਗਿਆ, ਕਹਿ ਤੋਂ ਅਕਹਿ, ਭਿੱਜ ਤੋਂ ਅਭਿੱਜ, ਤਾਂ ਇਹ ਵੀ ਨੈਗੇਟਿਵ ਬਣ ਗਿਆ ਨਾ, ਕਿ ਭਿੱਜਿਆ ਨਹੀਂ ਜਾਂ ਭਿੱਜ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਮੂਹ ਕੇਵਲ ਇਸਤਰੀ ਲਿੰਗ ਰੂਪ ਵਿੱਚ ਹੀ ਪ੍ਰਚਲਿਤ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਇਸਤਰੀ ਰੂਪ ਵਿੱਚ ਹੀ ਆ ਓਨਲੀ, ਜਿਹਦਾ ਕਿ ਪੁਲਿੰਗ ਨਹੀਂ ਹੋ ਸਕਦਾ, ਪੁਲਿੰਗ ਨਹੀਂ ਹੋ ਸਕਦਾ, ਇਹਨਾਂ ਦੇ ਵਿੱਚ ਦੱਸੋ। ਕਿਤਾਬ, ਨੇਤਰ ਜਾਂ ਬਾਂਹ। ਹੁਣ ਜਿਹੜਾ ਤੁਹਾਡਾ ਨੇਤਰ ਆ, ਨੇਤਰ ਸ਼ਬਦ ਕੀ ਆ? ਨੇਤਰ ਸ਼ਬਦ ਹੈਗਾ ਤੁਹਾਡਾ ਪੁਲਿੰਗ, ਪੁਲਿੰਗ ਦੇ ਵਿੱਚ ਆ ਗਿਆ ਤੁਹਾਡਾ ਨੇਤਰ। ਜੇ ਇਹਦਾ ਪੁੱਛਦੇ ਇਸਤਰੀ ਲਿੰਗ ਕੀ ਹੁੰਦਾ, ਇਹਦਾ ਹੁੰਦਾ ਅੱਖ, ਨੇਤਰ ਦਾ ਅੱਖ ਹੁੰਦਾ ਇਸਤਰੀ ਲਿੰਗ। ਓਕੇ, ਜਿਵੇਂ ਆਪਾਂ ਕਹਿੰਦੇ ਲੱਕ, ਲੱਕ ਦਾ ਇਸਤਰੀ ਲਿੰਗ ਹੁੰਦਾ ਕਮਰ। ਓਕੇ, ਆਪਾਂ ਕਹਿੰਦੇ ਯਤਨ, ਯਤਨ ਹੈਗਾ ਤੁਹਾਡਾ ਪੁਲਿੰਗ, ਬਟ ਉਹਦੀ ਜਗ੍ਹਾ ਤੇ ਜਦੋਂ ਆਪਾਂ ਕੋਸ਼ਿਸ਼ ਕਹਿ ਦਿੰਦੇ ਹਾਂ ਉਹ ਹੁੰਦਾ ਤੁਹਾਡਾ ਇਸਤਰੀ ਲਿੰਗ। ਓਕੇ, ਕੁਝ ਕੁ ਸ਼ਬਦ ਨੇ ਜਿਹੜੇ ਸਿਰਫ ਇਸਤਰੀ ਲਿੰਗ ਦੇ ਵਿੱਚ ਹੀ ਰਹਿੰਦੇ ਨੇ, ਜਿਨ੍ਹਾਂ ਦਾ ਪੁਲਿੰਗ ਨਹੀਂ ਹੁੰਦਾ। ਜਿਵੇਂ ਇਹਦਾ ਆਨਸਰ ਆਉਣਾ ਸੀ ਸੱਸਾ, ਜਿਵੇਂ ਇਹਦੇ ਨਾਲ ਤੁਸੀਂ ਹੋਰ ਵੀ ਨੋਟ ਕਰ ਲਓ, ਜਿਵੇਂ ਜੂੰ ਆ ਗਿਆ, ਇਹਦਾ ਕੋਈ ਵੀ ਕੀ ਮਤਲਬ ਪੁਲਿੰਗ ਨਹੀਂ ਹੁੰਦਾ। ਜੋਕ ਆ ਗਿਆ, ਇੱਲ ਆ ਗਿਆ, ਗਿਟਾਰ ਆ ਗਿਆ, ਗਿਟਾਰ ਦਾ ਆਪਾਂ ਕਦੇ ਵੀ ਪੁਲਿੰਗ ਨਹੀਂ ਦੇਖਦੇ ਨਾ। ਘੁੱਗੀ ਆ ਗਿਆ, ਇਹ ਇਸਤਰੀ ਲਿੰਗ ਤੇ ਪੁਲਿੰਗ ਦੇ ਵਿੱਚ ਇੱਕ ਹੀ ਸ਼ਬਦ ਨੇ, ਜਿਵੇਂ ਗੋ, ਗੋ ਦੇ ਇੱਥੇ ਲਿਖਿਆ ਹੋਇਆ। ਓਕੇ, ਇਹਨਾਂ ਦੇ ਹਮੇਸ਼ਾ ਇਸਤਰੀ ਮਤਲਬ ਲਿੰਗ ਦੇ ਵਿੱਚ ਹੀ ਰਹਿੰਦੇ ਨੇ। ਜਿਹੜੇ ਸ਼ਬਦ ਪੁਲਿੰਗ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਇਸਤਰੀ ਲਿੰਗ ਨਹੀਂ ਮਿਲਦਾ, ਤਾਂ ਉਹਨਾਂ ਜਿਵੇਂ ਬਗਲਾ, ਬਗਲੇ ਦਾ ਬਗਲਾ ਆਪਾਂ ਪੁਲਿੰਗ ਦੇ ਵਿੱਚ ਹੀ ਵਰਤਦੇ ਹਾਂ, ਇਸਤਰੀ ਲਿੰਗ ਨਹੀਂ ਹੈਗਾ। ਬਾਜ, ਬਾਜ ਬਹੁਤ ਵਾਰੀ ਪੁੱਛਿਆ ਹੋਇਆ ਇਹਨਾਂ ਨੇ, ਠੀਕ ਆ, ਇਹ ਹਮੇਸ਼ਾ ਪੁਲਿੰਗ ਦੇ ਵਿੱਚ ਆਉਂਦਾ, ਇਸਤਰੀ ਲਿੰਗ 'ਚ ਨਹੀਂ ਆਉਂਦਾ। ਜੋੜਨੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੇਠ ਲਿਖਿਆਂ ਵਿੱਚ ਕਿਸ ਜਗ੍ਹਾ ਉੱਪਰ ਨਹੀਂ ਕੀਤੀ ਗਈ? ਤਾਂ ਇਹਨਾਂ ਨਹੀਂ ਕੀਤੀ ਜਾਂਦੀ, ਓਕੇ, ਨਹੀਂ ਕੀਤੀ ਜਾਂਦੀ, ਤਾਂ ਇਹਨਾਂ ਦੇ ਵਿੱਚੋਂ ਕਿਹੜੀ ਗਲਤ ਆ ਜਿੱਥੇ ਆਪਾਂ ਜੋੜਨੀ ਦੀ ਸਹੀ ਵਰਤੋਂ ਨਹੀਂ ਕਰਦੇ? ਇਸ ਦੀ ਵਰਤੋਂ ਇੱਕੋ ਅਰਥ ਵਾਲੇ ਦੋ ਸ਼ਬਦਾਂ ਵਿਚਾਲੇ ਕੀਤੀ ਜਾਂਦੀ ਹੈ। ਜਦੋਂ ਦੋ ਸ਼ਬਦ ਹੋਣ ਇੱਕੋ ਹੀ ਮੀਨਿੰਗ ਦਿੰਦੇ ਹੋਣ, ਜਿਵੇਂ ਆਪਾਂ ਕਹਿੰਦੇ ਦੁੱਧ ਚਿੱਟਾ, ਕਿ ਚਿੱਟੇ ਦੁੱਧ ਵਰਗਾ ਚਿੱਟਾ ਦੁੱਧ, ਠੀਕ ਆ, ਆਪਾਂ ਉੱਥੇ ਜੋੜਨੀ ਦੀ ਵਰਤੋਂ ਕਰ ਲੈਂਦੇ, ਜਿਵੇਂ ਚਿੱਟਾ ਦੁੱਧ, ਹਨੇਰੀ ਰਾਤ, ਠੀਕ ਆ, ਚਿੱਟਾ ਦੁੱਧ। ਕੁਝ ਸ਼ਬਦਾਂ ਵਿੱਚ ਇਹ ਚਿੰਨ੍ਹ ਦਾ ਦੀ ਸੰਬੰਧਕਾਂ ਦਾ ਕੰਮ ਕਰਦੇ ਹਨ। ਹਾਂ, ਇਹ ਆਪਾਂ ਜਦੋਂ ਡਿਟੇਲ 'ਚ ਕਰਿਆ ਉਦੋਂ ਆਪਾਂ ਦੇਖਿਆ ਕਿ ਜੋੜਨੀ ਕਿ ਜਦੋਂ ਆਪਾਂ ਸੰਬੰਧਕ ਦੇ ਜਗ੍ਹਾ ਤੇ ਵੀ ਇਹਨੂੰ ਵਰਤ ਲੈਂਦੇ ਹਾਂ। ਤਾਂ ਇਸ ਦੀ ਵਰਤੋਂ ਇੱਕ ਹੀ ਸ਼ਬਦ ਨੂੰ ਦੋ ਵਾਰ ਆਉਣ ਤੇ ਉਸ ਵਿਚਕਾਰ ਕੀਤੀ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਬਾਰ-ਬਾਰ।
ਓਕੇ, ਤਾਂ ਇਹਦੇ ਵਿੱਚ ਜਦੋਂ ਇੱਕ ਹੀ ਸ਼ਬਦ ਦੋ ਵਾਰ ਆਉਂਦਾ ਤਾਂ ਉਦੋਂ ਕੀਤੀ ਜਾਂਦੀ ਆ। ਜਦੋਂ ਲਿਖਤ ਵਿੱਚ ਭਾਵ ਪ੍ਰਧਾਨ ਹੋਵੇ ਤੇ ਸ਼ਬਦ ਵਿਚਾਲੇ ਕੀਤੀ ਜਾਂਦੀ ਹੈ, ਨਹੀਂ, ਉਦੋਂ ਨਹੀਂ ਕੀਤੀ ਜਾਂਦੀ ਇਹ। ਇਹਦਾ ਆਨਸਰ ਆਉਣਾ ਸੀ ਈੜੀ। ਤੇ ਬਾਕੀ ਵਿਸ਼ਰਾਮ ਚਿੰਨ੍ਹ ਵਾਲੇ ਇਹ ਪੰਜਾਬ ਪੁਲਿਸ ਦਾ ਸੀਗਾ, ਉਹ ਚੰਗੀ ਤਰੀਕੇ ਨਾਲ ਡਿਟੇਲ 'ਚ ਕਰਕੇ ਜਾਣਾ, ਆਪਾਂ YouTube ਤੇ ਕਰਵਾਇਆ ਹੋਇਆ ਇਹ ਟੌਪਿਕ। ਤੇ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਇਹਦੇ ਵਿੱਚ ਦੱਸੋ ਤੁਹਾਡੇ ਕਿੰਨੇ ਇਹਦੇ ਵਿੱਚੋਂ ਠੀਕ ਹੋਏ। ਤੇ ਇਹ ਸਾਰੇ ਸੀਗੇ ਤੁਹਾਡੇ PYQ। ਜਿਹੜੇ ਬੱਚੇ ਅੱਗੇ ਪਟਵਾਰੀ ਜਾਂ ਐਕਸਾਈਜ਼ ਦੀ ਮਤਲਬ ਟਾਰਗੇਟ ਲੈ ਕਰ ਰਹੇ ਨੇ ਤਿਆਰੀ, ਤਾਂ ਉਹ ਇਹ ਤੋਂ ਵੀ ਹਾਈ ਲੈਵਲ ਕਰਕੇ ਜਾਣ, ਕਿਉਂਕਿ ਇਹ 2024 ਤੇ 2025 ਦੇ ਚੱਕੇ ਨੇ। ਤਾਂ ਜੇ 2024 ਦੇ ਵਿੱਚ ਇਹ ਲੈਵਲ ਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬੀ ਤੇ ਪੰਜਾਬ ਜੀਕੇ ਦਾ ਲੈਵਲ ਇਦੋਂ ਵੀ ਹਾਈ ਜਾਊਗਾ। ਤੇ ਬਾਕੀ ਕਲਾਸ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।